ਹੋਲੀ ਕੇ ਦਿਨਾਂ ਦੇ ਵਿੱਚ, ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਮੇਰੇ ਖਾਲਸੇ ਨੇ ਤਿਆਰ ਬਰ ਤਿਆਰ ਹੋ ਕੇ ਸ਼ਸਤਰ ਸਜਾ ਕਰਕੇ ਅਨੰਦਪੁਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਪਹੁੰਚਣਾ ਹੈ। ਤੇ ਜਿਹੜੇ ਸਿੰਘ ਤਿਆਰ ਬਰ ਤਿਆਰ ਹੋਣਗੇ ਨਾ, ਉਹਦੇ ਤੇ ਉੱਤੇ ਮੇਰੀਆਂ ਬਹੁਤੀਆਂ ਖੁਸ਼ੀਆਂ ਹੋਣਗੀਆਂ ਤੇ ਗੁਰੂ ਬੌੜੀ ਕਰੇਗਾ, ਗੁਰੂ ਰੱਖਿਆ ਕਰੇਗਾ, ਉਹ ਮੇਰੇ ਚਰਨਾਂ ਨੂੰ ਭਾ ਜਾਏਗਾ, ਮੈਨੂੰ ਉਹ ਚੰਗਾ ਲੱਗੇਗਾ। ਹੁਕਮਨਾਮੇ ਸਤਿਗੁਰਾਂ ਦੇ ਪਏ ਹਨ, ਜਿਨ੍ਹਾਂ ਦੇ ਵਿੱਚ ਦੀਵਾਲੀ ਦਾ ਵੀ ਜ਼ਿਕਰ ਹੈ, ਜਿਹਦੇ ਵਿੱਚ ਵਿਸਾਖੀ ਦਾ ਵੀ ਜ਼ਿਕਰ ਹੈ। ਭਾਵੇਂ ਵਿਸਾਖੀ ਦੇ ਪ੍ਰਥਾਏ ਸ਼ਬਦ ਵਿਸੋਏ ਲਿਖਿਆ ਹੋਇਆ ਹੈ, ਵਿਸਾਖੀ ਦਾ ਮਹੀਨਾ, ਪਰ ਸਤਿਗੁਰਾਂ ਨੇ ਬਚਨ ਕੀਤਾ ਸੀ, ਸਿੱਖੋ ਦੀਵਾਲੀ ਦਾ ਸਮਾਂ ਹੋਵੇ ਔਰ ਹੋਲੇ ਮਹੱਲੇ ਦੇ ਦਿਨ ਚੱਲਦੇ ਹੋਣ, ਵਿਸਾਖੀ ਦਾ ਖਾਲਸਾ ਸਾਜਣਾ ਦਿਵਸ ਹੋਵੇ ਤੇ ਮੇਰਾ ਖਾਲਸਾ ਕੱਲੇ ਇਹਨਾਂ ਰੰਗਾਂ ਦੇ ਵਿੱਚ ਹੀ ਕਿਤੇ ਮਸਤ ਨਾ ਰਹਿ ਜਾਵੇ। ਮੇਰਾ ਖਾਲਸਾ ਤਿਆਰ ਬਰ ਤਿਆਰ ਉੱਥੇ ਹੋ ਕੇ ਆਏਗਾ ਤੇ ਮੇਰੀਆਂ ਉਹਦੇ ਉੱਪਰ ਬਹੁਤੀਆਂ ਬਹੁਤੀਆਂ ਖੁਸ਼ੀਆਂ ਹੋਣਗੀਆਂ, ਬਹੁਤੀਆਂ ਬਹੁਤੀਆਂ। ਔਰ ਮੈਂ ਇੱਕ ਬੇਨਤੀ ਕਰਾਂ, ਕਈ ਵਾਰੀ ਡਿਊਟੀ ਹੁੰਦੀ ਹੈ ਅਨੰਦਪੁਰ ਸਾਹਿਬ ਦੇਖ ਕੇ ਬੜੀ ਮਨ ਨੂੰ ਖਮ ਜਿਹੜੀ ਹੈ ਉਹ ਗਲਤ ਫੀਲ ਹੁੰਦਾ ਹੈ ਕਿ ਅੱਜ ਦੇ ਨੌਜਵਾਨ, ਗੁਰੂ ਕਾ ਤਾਂ ਹੁਕਮ ਸੀਗਾ ਨਿਸ਼ਾਨ ਈ ਸਿੱਖੀ ਪੰਜ ਕਾਫ ਹਰਕਜ ਨਾ ਬਾਸ਼ਦ ਜੇ ਪੰਜ ਮੁਆਫ। ਕਹਿਣ ਲੱਗੇ ਨਿਸ਼ਾਨੀ ਖਾਲਸਾ ਜਿਹੜਾ ਪੰਥ ਹੈ ਉਹਨੂੰ ਪੰਜ ਸਤਿਗੁਰਾਂ ਨੇ ਕਕਾਰ ਬਖਸ਼ਿਸ਼ ਕੀਤੇ ਸਨ, ਉਹਨਾਂ ਨੂੰ ਕੇਸਾਂ ਦੀ ਦਾਤ ਬਖਸ਼ੀ ਸੀ, ਸੋਹਣਾ ਸਾਨੂੰ ਪਹਿਰਾਵਾ ਦਿੱਤਾ ਸੀਗਾ, ਪਰ ਖਾਲਸਾ ਉਸ ਪਹਿਰਾਵੇ ਨੂੰ ਛੱਡ ਕੇ ਤੇ ਝੂਠੇ ਰੰਗਾਂ ਦੇ ਵਿੱਚ ਮਸਤ ਹੋ ਕਰਕੇ ਆ ਕਈ ਨੌਜਵਾਨਾਂ ਚਾਹੀਦਾ ਤਾਂ ਸੀਗਾ ਗੁਰੂ ਕਾ ਹੁਕਮ ਹੈ ਮੇਰਾ ਖਾਲਸਾ ਤਿਆਰ ਬਰ ਤਿਆਰ ਹੋ ਕੇ ਇਹਨਾਂ ਦਿਨਾਂ ਦੇ ਵਿੱਚ ਆਵੇ ਵਿਸਾਖੀ ਤੇ ਹੋਲੇ ਮਹੱਲੇ ਤੇ। ਪਰ ਕਈ ਨੌਜਵਾਨ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਮੇਰੇ ਦਸ਼ਮੇਸ਼ ਪਿਤਾ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਤੇ ਸਾਨੂੰ ਪੁੱਤਰ ਬਣਾਇਆ ਹੈ ਤੇ ਸਾਡੇ ਤੋਂ ਆਸ ਇਹ ਲਾਈ ਹੈ, ਸਾਨੂੰ ਹੁਕਮ ਇਹ ਕੀਤਾ ਮੇਰਾ ਖਾਲਸਾ ਤਿਆਰ ਬਰ ਤਿਆਰ ਹੋਵੇ, ਤਿਆਰ ਬਰ ਤਿਆਰ ਹੋ ਕੇ ਆਵੇ। ਪਰ ਅੱਜ ਨਾ ਬੜੇ ਗਲਤ ਢੰਗ ਦੇ ਨਾਲ ਹਜਾਮਤਾਂ ਕਰਾ ਕੇ ਤਰ੍ਹਾਂ ਤਰ੍ਹਾਂ ਦੀਆਂ ਤੇ ਗਲਤ ਜੇ ਪਹਿਰਾਵੇ ਪਾ ਕੇ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਪੀਕਰ ਬੰਨ੍ਹ ਕੇ ਤੇ ਖਰੂਦ ਪਾਉਂਦੇ ਹੋਏ ਨੌਜਵਾਨ ਉੱਥੇ ਜਾਂਦੇ ਹਨ ਤੇ ਲੈ ਕੇ ਕੁਝ ਵੀ ਨਹੀਂ ਆਉਂਦੇ। ਮੈਂ ਬੇਨਤੀ ਕਰਾਂ, ਦਸ਼ਮੇਸ਼ ਪਿਤਾ ਜੀ ਨੇ ਆਪਣਾ ਸਰਬੰਸ ਵਾਰ ਕੇ ਤੇ ਸਾਡੇ ਤੋਂ ਇਹ ਆਸ ਰੱਖੀ ਸੀਗੀ ਕਿ ਮੇਰਾ ਖਾਲਸਾ ਖਰੂਦ ਪਾ ਕੇ ਤੇ ਆ ਜਾਵੇ। ਨਹੀਂ, ਉਹਨਾਂ ਨੇ ਬਚਨ ਕੀਤਾ ਸੀ ਖਾਲਸਾ ਮੇਰਾ ਸੱਜ ਧੱਜ ਕੇ ਆਵੇ। ਮੈਂ ਪਿੱਛੇ ਜੇ ਤਰਨਤਾਰਨ ਸਾਹਿਬ ਦੇ ਲਾਗੇ ਕਥਾ ਕਰ ਰਿਹਾ ਸੀਗਾ, ਉੱਥੇ ਇਹ ਬਚਨ ਸੁਣਾਏ ਤੇ ਮੁਰਾਦਪੁਰ ਦੀ ਸੰਗਤ ਨੇ ਆਖਿਆ, ਕਹਿਣ ਲੱਗੇ ਗਿਆਨੀ ਜੀ ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ, ਅਗਲੀ ਵਾਰ ਨਾ ਅਸੀਂ ਹੋਲੇ ਮਹੱਲਿਆਂ ਦੇ ਦਿਨਾਂ ਦੇ ਵਿੱਚ ਸਾਰੀਆਂ ਬੀਬੀਆਂ ਭੈਣਾਂ ਭਾਈ ਨਾ ਸਾਰੇ ਅਸੀਂ ਸੋਹਣੇ ਪਹਿਰਾਵੇ ਨੀਲੇ ਔਰ ਪੀਲੇ ਚਿੱਟੇ ਤੇ ਦਸਤਾਰਾਂ ਸਜਾ ਕੇ ਤੇ ਹੋਲੀ ਹੋਲੇ ਦਿਨਾਂ ਦੇ ਵਿੱਚ ਨਾ ਅਸੀਂ ਧਾਰਮਿਕ ਸਮਾਗਮ ਦੇ ਵਿੱਚ ਬੱਚਿਆਂ ਸਮੇਤ ਭਾਈ ਸਮੇਤ ਅਸੀਂ ਦਮਾਲੇ ਬੰਨ੍ਹ ਕੇ ਬੈਠਿਆ ਕਰਾਂਗੇ ਤੇ ਅਨੰਦਪੁਰ ਸਾਹਿਬ ਨੂੰ ਵੀ ਤਿਆਰ ਬਰ ਤਿਆਰ ਹੋ ਕੇ ਜਾਇਆ ਕਰਾਂਗੇ। ਇਹ ਬੇਨਤੀ ਹੈ, ਇਹਨਾਂ ਦਿਨਾਂ ਦੇ ਵਿੱਚ ਮੇਰਾ ਖਾਲਸਾ ਤਿਆਰ ਬਰ ਤਿਆਰ ਹੋ ਕੇ ਰਵੇ। ਮੈਂ ਸਾਰਿਆਂ ਨੂੰ ਇੱਥੇ ਬੇਨਤੀ ਕਰਾਂਗਾ ਸੱਜਣੋ, ਘਰਾਂ ਦੇ ਵਿੱਚ ਨਾ ਸੋਹਣੇ ਪਹਿਰਾਵੇ ਰੱਖੋ, ਉਹਨਾਂ ਦਿਨਾਂ ਦੇ ਵਿੱਚ ਨਾ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਇਆ ਕਰੋ, ਕਿਉਂਕਿ ਦਸ਼ਮੇਸ਼ ਪਿਤਾ ਜੀ ਨੇ ਸਾਡੇ ਤੋਂ ਮੰਗਿਆ ਕੀ ਹੈ? ਹੋਰ ਇਹੀ ਤਾਂ ਮੰਗਿਆ ਸੀਗਾ ਨਾ, ਸਾਰਾ ਪਰਿਵਾਰ ਵਾਰ ਕੇ ਤੇ ਅਸੀਂ ਉਹਨਾਂ ਦੇ ਪੁੱਤਰ ਹਾਂ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਭਇਆ ਜੀਵਤ ਕਈ।